ਦੀ ਕਮਾਚਾ ਬੈਂਕ ਦੀ ਦਿੱਫਰ ਦੇ ਅੱਜ ਇੱਕ ਬਹੁਤ ਵੱਡੀ ਗਿਲਤਾ ਹੈ ਪੰਜਾਬਾਸਨੇ ਤੇ ਫੈਲ ਪਈ ਹੈ ਪੰਜਾਂ ਦੀ ਲੱਖਾਂ ਏਕੜ ਜਮੀਨ ਫਸਲ ਬਰਬਾਦ ਹੋ ਚੁੱਕੀ ਹੈ ਜਮੀਨਾਂ ਖਰਾਬ ਹੋ ਚੁੱਕੀਆਂ ਨੇ ਲੋਕ ਘਰੋਂ بے کار ਹੋ ਚੁੱਕੇ ਨੇ ਬਹੁਤ ਸਾਰਾ ਘਰ ਵੀ ਜਿਹੜੇ ਨੇ ਉਹ ਠਹਿ ਠੇਰੀ ਹੋ ਚੁੱਕੇ ਨੇ ਔਰ ਕਈ ਕਈ ਥਾਂ ਤੇ ਜਿਵੇਂ ਦੱਸਿਆ ਹੈ ਪ੍ਰਸ਼ਾਸਨ ਵੱਲੋਂ ਤੇ 6 6 7 7 ਸੂਤ ਪਾਣੀ ਕਈ ਥਾਂ ਤੇ ਚੜਿਆ ਹੋਇਆ ਔਰ ਜਿੱਥੇ ਅਸੀਂ ਹਰੜ ਕਲਾ ਪਿੰਡ ਵਿੱਚ ਖੜੇ ਹੁਣੇ ਆ ਇੱਥੇ ਵੀ ਕਾਫੀ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ ਆਪ ਇਹ ਕਹਿ ਸਕਦੇ ਆ ਕਿ ਆਣੀ ਪਿੱਛੋਂ ਹਾਲਾ ਬਹੁਤ ਵੱਡੀ ਸਪੀਡ ਵਿੱਚ ਪਾਣੀ ਆ ਰਿਹਾ ਹੈ ਤੇ ਪਾਣੀ ਵਧ ਰਿਹਾ ਹੈ ਐਸੇ ਸਮੇਂ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ ਔਰ ਸਾਰੇ ਅਸੀਂ ਗੁਰੂ ਚਰਨਾਂ ਦੇ ਵਿੱਚ ਹੀ ਅਰਦਾਸ ਕਰੀਏ ਕਿ ਇਹ ਜਿਹੜੀ ਦਿੱਕਤਾਂ ਪੰਜਾਬ ਤੇ ਪਈ ਹੈ ਸਾਨੂੰ ਵਿੱਚੋਂ निजात ਮਿਲਦਾ ਜੀ ਤਾਂ ਅਸਤੀ ਕੀ ਬਗਾ ਤਰੱਕੀ ਹੋ ਗਈ ਆਪਣਾ ਡੀਮੈਂਬਰ ਜਤੀ ਗਿਆ ਇਹ ਸੁਣਦੇ ਜੋ ਕੰਮ ਹੋ ਉਸ ਮਾਰੇ ਹਾਲਾਤ ਨੇ ਜੋ ਦੇਖ ਰਹੇ ਆ ਅੱਗੇ ਤਾਂ ਜਿੰਨ ਗਿੱਪੀ ਸਾਹਿਬ ਦੱਸ ਰਿਹਾ ਸਨ ਕਿ ਇਹ ਤੋਂ ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਮਾਰੇ ਹਾਲਾਤ ਨੇ ਕਿ ਜਿਹੜਾ ਪੰਜਾਬ ਹਿੰਦੁਸਤਾਨ ਵਾਸੀਆਂ ਦਾ ਘੇੜ ਪਰਦਾ ਹੈ ਖੇਤੀ ਪ੍ਰਧਾਨ ਪੰਜਾਬ ਸੂਬਾ ਹੈ ਦੁੱਖ ਹੁੰਦਾ ਹੈ ਕਿ ਜਦੋਂ ਪੂਰੇ ਦੇਸ਼ ਵਿੱਚ ਕਿਤੇ ਦਿੱਕਤ ਆ ਪੈਂਦੀ ਹੈ ਤੇ ਪੰਜਾਬ ਵਾਸੀ ਆਪਣੇ ਜਾਨ ਹੀਲ ਕੇ ਉੱਤੇ ਪਹੁੰਚਦੇ ਨੇ ਕੋਈ ਵੀ ਸਹਾਇਤਾ ਦੀ ਲੋੜ ਹੈ ਉਹ ਕਰਦੇ ਨੇ ਇੱਥੋਂ ਤੱਕ ਵੀ ਆ ਕਿ ਸਾਡੇ ਜਿੱਥੇ ਬੰਦੀਆਂ ਲੋਕਾਂ ਨੂੰ ਘਰ ਬਣਾ ਕੇ ਬਦਿੰਦਿਆਂ ਲੇਕਿਨ ਦੁੱਖ ਇਹ ਆ ਕਿ ਅੱਜ ਪੰਜਾਬ ਤੇ ਵਿਸਥਾ ਬਣੀ ਹੈ ਤੇ ਕਿਸੇ ਨੇ ਵੀ ਪੰਜਾਬ ਦੀ ਬਾਹ ਨਹੀਂ ਪੜੀ ਆ ਕਿ ਇੱਥੋਂ ਤੱਕ ਕਿ ਬਹਿ ਕੇ ਸੈਂਟਰ ਦੀ ਸਰਕਾਰ ਮੈਂ ਪਹਿਲਾਂ ਵੀ ਕਿਹਾ ਸੁੱਖਾਂ ਕਿ ਚੇੱਕ ਕਰ ਇਹ ਹਾਲਾਤ ਗੁਜਰਾਤ ਦੇ ਹੁੰਦੇ ਹਣ ਤੱਕ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈਲੀਕਾਪਟਰ ਲੈ ਕੇ ਚੌਪਰ ਲੈ ਕੇ ਜਾ ਕੇ ਉਹਦਾ ਸਰਵੇ ਵੀ ਕਰਦਾ ਦੌਰਾਂ ਵੀ ਕਰਦਾ ਹੁਣ ਤੱਕ ਹਜ਼ਾਰਾਂ ਕਰੋੜ ਰੁਪਏ ਰਾਤ ਪੈਕਸ ਵੀ ਜਾਰੀ ਹੋ ਜਾਣੇ ਸਨ ਲੇਕਿਨ ਪੰਜਾਬ ਜੇ ਵੀ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਪਹਿਲਾਂ ਵੀ ਪੰਜਾਬ ਦੇ ਨਾਲ ਵਿਸਤਾਰ ਹੋਇਆ ਅੱਜ ਵੀ ਪੰਜਾਬ ਦੇ ਨਾਲ ਬਹੁਤ ਮोटा ਵਿਸਤਾਰ ਕੀਤਾ ਜਾ ਰਿਹਾ ਹੈ ਕੋਈ ਸੈਂਟਰ ਦੀ ਗਵਰਨਮੈਂਟ ਤੋਂ ਕੋਈ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਸਹਾਇਤਾ ਹੈ ਉਹ ਪੰਜਾਬ ਵਾਸਤੇ ਨਾ ਕੋਈ ਸਰਵੇ ਕੀਤਾ ਹੈ ਨਾ ਕੋਈ ਬਿਆਨ ਆਇਆ ਹੈ ਤੇ ਨਾ ਹੀ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ ਪੁਜਾਰੀ ਕੀਤੀ ਹੈ ਤੇ ਨਾ ਹੀ ਇਹ ਜਿਹੜੇ ਵਿਪਤਾ ਜਿਹੜਾ ਪੰਜਾਬ ਜਿਹੜਾ ਪਾਣੀ ਇੰਨਾ ਜਿਆਦਾ ਵੱਡੇ ਪੱਧਰ ਤੇ ਸਾਰੇ ਪਾਸੇ ਫੈਲ ਰਿਹਾ ਹੈ ਇਹਨੂੰ ਕੋ ਰੋਕਣ ਦੀ ਗੱਤਾਂ ਜਿਹੜੀਆਂ ਨੇ ਪਰਸੈਂਟ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੁਸੀਂ ਅੱਜ ਤੱਕ ਤੁਹਾਡੇ ਵੱਲੋਂ ਕਿਸ ਤਰ੍ਹਾਂ ਮਦਦ ਕੀਤੀ ਗਈ ਜਿਹੜੇ ਲੋਕ ਅਸੀਂ ਅੱਜ ਉਹ ਬਾਬਾ ਜੀ ਬਾਬਾ ਦਰਸ਼ਨ ਸਿੰਘ ਜੀ ਗੁੱਲੀ ਵਾਲੇ ਮਾਹਪੁਰ ਕਨਪਰਕਾਲਿਆ ਵਾਲੇ ਸਥਾਨ ਦੇ ਮੁਖੀ ਸੇਵਾਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ ਗੁੱਲੀ ਵਾਲੇ ਯੰਨਾ ਦਿਹਾਪੁਰ ਖਾਨੇ ਆਪਣੇ ਪਰਿਵਾਰ ਸਹਿਤ ਆਪਣੇ ਸੰਗੀ ਸਜੂਦੀਆਂ ਸਾਹਿਬ ਬਹੁਤ ਵੱਡਾ ਉਪਰਾਲਾ ਕੀਤਾ ਕਿ ਸੰਗਤ ਦੇ ਵਾਸਤੇ ਰਾਸ਼ਨ ਪ੍ਰਸ਼ਾਦੀ ਪਕਾ ਕੇ ਸੁੱਕਾ ਦੁੱਧ ਪਾਣੀ ਔਰ ਬੱਚਿਆਂ ਵਾਸਤੇ ਡਾਈਪਰ ਦਵਾਈਆਂ ਕੁਸ਼ਮਾਂ ਦੀਆਂ ਦਵਾਈਆਂ ਔਰ ਪਸ਼ਮਤ ਵਾਸਤੇ ਜਿਹੜਾ ਚੌਕਰ ਹੈ ਉਹ ਪਟਨ ਦਿਹਾਕੇ ਪਸ਼ਮਤ ਖਾਣ ਵਾਸਤੇ ਜਿਹੜਾ ਚੌਕਰ ਹੈ ਉਹ ਲੈ ਕੇ ਚੁਹੇ ਹੋਏ ਨੇ ਪਾਣੀ ਲੈ ਕੇ ਪੁੰਚੇ ਹੋਏ ਨੇ ਔਰ ਵਰਗ ਸਾਨੂੰ ਜੋ ਰਿਪੋਰਟ ਜਿੜੀ ਹੈ ਤੇ ਪੀਣ ਵਾਲੇ ਪਾਣੀ ਪਾਣੀ ਦੀ ਬੜੀ ਭਾਰੀ ਜਿਹੜੀ ਕਿਲਤ ਹੈ ਉਹ ਲੋਕਾਂ ਦੇ ਵਾਸਤੇ ਆ ਰਹੀ ਹੈ ਉਹ ਨਵੇਲਤੀ ਕੀਤੀ ਹੈ ਕਿ ਜਿੰਨਾ ਹੋ ਸਕਦਾ ਹੁਣੇ ਪਾਣੀ ਦਾ ਪ੍ਰਬੰਧ ਕਰਕੇ ਤੇ ਇੱਥੇ-ਕਿੱਥੇ ਵੀ ਲੋਕ ਬੈਠੇ ਹੋਏ ਉਹਨਾਂ ਨੂੰ ਪਾਣੀ ਜਿਹੜਾ ਉਹ ਮੁਹਈਆ ਕਰਵਾਇਆ ਜਾਵੇ। ਪੂਰੇ ਹਿੰਦੁਸਤਾਨ ਦੇ ਵਿੱਚ ਇਹ ਗਿਰੋਹ ਪਰ ਦਿੱਕਤ ਆ ਰਹੀ ਹੈ ਕਿ ਪੰਜਾਬ ਦੇ ਲੋਕ ਸਭ ਤੋਂ ਜਿਹੜੇ ਖਰਦੇ ਨੇ ਪੂਰੇ ਹਿੰਦੁਸਤਾਨ ਦੀ ਸਾਡੇ ਸਿੱਖ ਨੇ ਜਿਹੜੇ ਉਹ ਮੈਥਡਸ ਵਰਤਦੇ ਆ ਉਹ ਜਿਹੜੀ ਪਿਆਗੀ ਜਿਹੜਾ ਵਰਤ ਜਾਂਦੇ ਨੇ ਪਰ ਪੰਜਾਬ ਦੇ ਵਿੱਚ ਦਿੱਕਤ ਹੈ ਤੇ ਕਿ ਪੌਣੀ ਕੋਲ ਕੇ ਸਤਰਾ ਦੀ ਗੱਲ ਨੂੰ। ਹੁਣ ਮੈਂ ਪਹਿਲਾ ਬੇਨਤੀ ਕਰ ਚੁੱਕਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ ਜਾਂ ਪੰਜਾਬੀ ਕੰਦਰ ਸੁਭਾਅ ਹੈ ਕਿ ਪੰਜਾਬੀ ਦੂਜੇ ਵਾਸਤੇ ਪਰਬਾਨ ਹੋਣ ਤੱਕ ਤਿਆਰ ਹੋ ਜਾਂਦਾ ਹੈ। ਚਾਹੇ ਕਸ਼ਗੋਜ ਵਿੱਚ ਕੋਈ ਹਾਲ ਆਇਆ ਤੇ ਪੰਜਾਬੀ ਅੱਗੇ ਸਨ, ਉੜੀਸਾ ਤੋਂ ਸੁਨਾਰਨੀ ਆਏ ਪੰਜਾਬੀ ਅੱਗੇ ਸਨ। ਜੰਮੂ ਕਸ਼ਮੀਰ ਵਿੱਚ ਹਾਲ ਆਏ ਤੇ ਪੰਜਾਬੀ ਅੱਗੇ ਸਨ, ਖਾਸ ਕਰਕੇ ਸਿੱਖ ਅੱਗੇ ਸਨ। ਪਰ ਅੱਜ ਪੰਜਾਬੀ ਨੇ ਕੀ ਮੁਸੀਬਤ ਬਣੀ ਹੈ, ਖਾਸ ਕਰਕੇ ਸਿੱਖਾਂ ਤੇ ਸਾਡੇ ਪਿੰਡੂ ਕਿਤਨਾ ਵਿੱਚ ਮੁਸੀਬਤ ਬਣੀ ਹੈ। ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਵੀ ਜਿੱਥੇ ਬੰਦੀ ਦਾ ਕਿਸੇ ਹੋਰ ਸਟੇਟ ਦੇ ਕਿਸੇ ਨੇ ਆਉਣਾ ਤਾਂ ਕੀ ਹੈ ਕਿਸੇ ਨੇ ਕੋਈ ਇਸ ਗੱਲ ਦਾ ਕੋਈ ਬਿਆਨ ਤੱਕ ਵੀ ਜਿਹੜਾ ਉਹ ਨਹੀਂ ਦਿੱਤਾ ਪਰ ਸਾਡੇ ਖੂਨ ਵਿੱਚ ਹੈ ਕਿ ਅਸੀਂ ਆਪਾਂ ਆਪ ਕੁਰਬਾਨ ਕਰਕੇ ਬទੁਰਗਦੀ ਜਿਹੜੀ ਸਹਾਇਤਾ ਉਹ ਕਰਨ ਦੇ ਕ੍ਰਿਪਨ ਕਰਦੇ ਹਾਂ ਔਰ ਅੱਜ ਪੰਜਾਬੀ ਪੰਜਾਬੀਆਂ ਦੇ ਨਾਲ ਖੜੇ ਨੇ ਅਸੀਂ ਸਾਰੇ ਆਪਣੇ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਨੇ ਜੋ ਵੀ ਯਤਨ ਸਾਡੇ ਤੋਂ ਹੋ ਸਕਦਾ ਹੈ ਅਸੀਂ ਇਹਨਾਂ ਦੀ ਦਿੱਖ ਦੇ ਵਾਸਤੇ ਜਿਹੜਾ ਉਹ ਜ਼ਰੂਰ ਕਰਾਂਗੇ